ਤੁਸੀਂ ਸਾਡੇ ਪੱਤਰਕਾਰ ਸਾਹਿਬਾਨ, ਇੱਕ ਅਹਿਮ ਮੁੱਦੇ ਤੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਜਿਹੜਾ ਪੰਜਾਬ ਹੈ, ਖੇਤੀਬਾੜੀ ਪ੍ਰਧਾਨ ਸੂਬਾ, ਆਪਾਂ ਸਾਰੇ ਹੀ ਇਸ ਨੂੰ ਜਾਣਦੇ ਹਾਂ। ਇਹਦੇ ਲਈ ਜਿਹੜੀਆਂ ਅਸੀਂ ਫਸਲਾਂ ਪੈਦਾ ਕਰਦੇ ਹਾਂ, ਉਹਦੇ ਚੋਂ ਵੱਡਾ ਹਿੱਸਾ ਜਿਹੜਾ ਸੈਂਟਰ ਵਿੱਚ ਪੂਲ ਜਾਂਦਾ ਹੈ। ਉਹਦੇ ਵਿੱਚ FCI ਸਾਥੋਂ ਖਰੀਦ ਕੇ ਲਿਜਾਂਦੀ ਹੈ, ਸਾਡੀਆਂ ਏਜੰਸੀਆਂ ਵੀ ਉਹਨੂੰ ਖਰੀਦ ਕੇ ਦਿੰਦੀਆਂ। ਉਹਦੇ ਲਈ ਜਿਹੜੀਆਂ ਫਸਲਾਂ ਅਸੀਂ ਬੀਜਦੇ ਹਾਂ, ਉਹ ਕੁਛ ਉੱਧਰਲੇ ਪਾਸੋਂ ਵੀ ਉਹ ਕਿਹੜੀਆਂ-ਕਿਹੜੀਆਂ ਖਰੀਦ ਸਕਦੇ ਨੇ, ਸਾਨੂੰ ਦੱਸਦੇ ਹੈ। ਪ੍ਰਮਾਣਿਤ ਜਿਹੜੇ ਬੀਜ ਹੁੰਦੇ ਆ, ਉਹ ਬੀਜੇ ਜਾਂਦੇ ਆ ਅਤੇ ਉਹ MSP 'ਤੇ, ਜਿਵੇਂ ਸਾਡੀ ਪੈਡੀ ਦੀ ਫਸਲ ਹੈ ਔਰ ਵੀਟ ਦੀ, ਉਹ ਵਿਕਦੀ ਹੈ। ਇਸ ਲਈ ਕਈ ਵਾਰੀ ਥੋੜ੍ਹੀਆਂ ਮੋਟੀਆਂ ਮੁਸ਼ਕਲਾਂ ਵੀ ਆਉਂਦੀਆਂ ਰਹੀਆਂ। ਉਸ 'ਤੇ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ ਕਿ ਅਸੀਂ ਆਉਣ ਵਾਲੀਆਂ ਜੋ ਫਸਲਾਂ ਹੋਣਗੀਆਂ, ਉਹਨਾਂ ਦੇ ਸੰਭਾਲ ਲਈ, ਉਹਨਾਂ ਦੀ ਬਜਾਂਦ ਲਈ, ਉਹਨਾਂ ਦੇ ਵਿਕਣ ਲਈ ਪ੍ਰਬੰਧ ਆ ਜਿਹੜੇ ਸੁਚੱਜੇ ਢੰਗ ਨਾਲ ਕੀਤੇ ਜਾ ਸਕਣ। ਅੱਜ ਆਪਾਂ ਇਸੇ ਮਸਲੇ ਵਿੱਚ ਹੀ ਇੱਥੇ ਸਾਰੇ ਇਕੱਠੇ ਹੋਏ ਹਾਂ। ਮੇਰੇ ਨਾਲ ਬਹੁਤ ਸਤਿਕਾਰਯੋਗ ਮੰਤਰੀ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਜਿਹੜੇ ਇਹ ਖੁਰਾਕ ਮੰਤਰੀ ਨੇ ਪੰਜਾਬ ਦੇ, ਸਾਰੇ ਇਸ ਨੂੰ ਸੰਭਾਲਦੇ ਨੇ। ਨਾਲ ਹੀ ਸਾਡੇ ਮਾਣਯੋਗ ਮੰਤਰੀ ਵਰਿੰਦਰ ਗੋਇਲ ਜੀ ਤੇ ਨਾਲ ਹੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ। ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਕਿ ਜਿਹੜੇ ਫਸਲਾਂ ਬੀਜੀਆਂ ਜਾਣ, ਉਹ ਪ੍ਰਮਾਣਿਤ ਬੀਜ ਕਿਸਾਨਾਂ ਲਈ ਪ੍ਰੋਵਾਈਡ ਕਰਵਾਏ ਜਾਣ ਔਰ ਉਹਨਾਂ 'ਤੇ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਪ੍ਰੇਰਿਆ ਜਾਵੇ ਕਿ ਤਕਰੀਬਨ ਉਹਨਾਂ ਨੂੰ ਬੀਜਿਆ ਜਾਵੇ ਜਿਹੜੇ ਅਸੀਂ ਅੱਗੇ ਅਗਾਂਹ ਸਾਡੀ ਜਿਹੜੀ ਵਿਕਵਾਲੀ ਵੀ ਸੌਖੀ ਹੋ ਸਕਦੀ ਹੋਵੇ, ਪ੍ਰੋਕਿਉਰਮੈਂਟ ਵਿੱਚ ਔਖ ਨਾ ਆਵੇ। ਇਸ ਲਈ ਉਹਦੇ ਨਾਲ ਹੀ ਕਿ ਜਿਹੜੇ ਅਹਿਮ ਜਿਹੜਾ ਮੰਤਰਾਲਾ ਹੈ ਸਾਡਾ ਖੁਰਾਕ ਹੈ, ਇਹਦੇ ਮੰਤਰੀ ਸਾਹਿਬ ਲਾਲ ਚੰਦ ਜੀ ਹੈ, ਇਹ ਆਪਣੇ ਤੌਰ 'ਤੇ ਇਸ ਨੂੰ ਬਹੁਤ ਸੁਚਾਰੂ ਢੰਗ ਨਾਲ ਚਲਾਉਂਦੇ ਆ ਜਦੋਂ ਵੀ ਕੋਈ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ। ਪਰ ਫਿਰ ਵੀ ਸਾਨੂੰ ਰਲ ਮਿਲ ਕੇ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ, ਜਿਨ੍ਹਾਂ ਦਾ ਆਪਣੀ ਆੜ੍ਹਤ ਵੀ ਹੈ, ਸ਼ੈਲਰ ਕਾਰੋਬਾਰ ਵੀ ਹੈ, ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਜਿਨ੍ਹਾਂ ਨੇ ਟਰਾਂਸਪੋਰਟ ਦਾ ਮਹਿਕਮਾ ਹੈ, ਕਿਉਂਕਿ ਢੋਆ ਢਵਾਈ ਜਿਸ ਢੰਗ ਨਾਲ ਕਰਨੀ ਹੁੰਦੀ, ਉਹ ਸਾਰਾ ਖਿਆਲ ਵਧੀਆ ਢੰਗ ਨਾਲ ਰੱਖਿਆ ਜਾ ਸਕੇ। ਜਿਹੜਾ ਸਮੇਂ ਤੋਂ ਪਹਿਲਾਂ ਉਹਦੀਆਂ ਤਿਆਰੀਆਂ ਵਧੀਆ ਵੱਖੋ ਵੱਖਰੇ ਤੌਰ 'ਤੇ ਜਿਹੜੇ ਕਰਦੇ ਸੀ, ਅਸੀਂ ਰਲ ਮਿਲ ਕੇ ਕਰਦੇ ਰਹੀਏ। ਜੇ ਕਿਸੇ ਨੂੰ ਕੋਈ ਇੱਕ ਦੂਸਰੇ ਪ੍ਰਤੀ ਗੱਲ ਦੱਸਣੀ ਹੋਵੇ, ਅਸੀਂ ਦੱਸ ਸਕਦੇ ਹਾਂ ਵੀ ਇਹ ਇਸ ਸਮੇਂ ਤੱਕ ਆ ਸਕਦੀ ਹੈ। ਇਸ ਲਈ ਇਹ ਕਮੇਟੀ ਬਣਾਈ ਗਈ ਹੈ ਤੇ ਸੈਂਟਰ ਸਰਕਾਰ ਨਾਲ ਵੀ ਸਮੇਂ-ਸਮੇਂ ਤੇ ਜਿਹੜੀਆਂ ਆਉਂਦੀਆਂ ਦਿੱਕਤਾਂ, ਉਹਨੂੰ ਵੀ ਅਸੀਂ ਸਾਰੇ ਰਲ ਮਿਲ ਕੇ ਨਿਬੇੜਾ ਕਰ ਸਕੀਏ। ਉਹ ਜਿਹੜਾ ਵੱਡਾ ਸਮੱਸਿਆਵਾਂ, ਉਲਝਣਾਂ ਆਉਂਦੀਆਂ, ਉਹਨੂੰ ਅਸੀਂ ਬੈਠ ਕੇ ਕਰੀਏ। ਇਸ ਲਈ ਅੱਜ ਦੀ ਜਿਹੜੀ ਪਹਿਲੀ ਕਮੇਟੀ ਬਣਾਈ ਗਈ, ਉਹਦੀ ਮੀਟਿੰਗ ਹੈ। ਇੱਕ ਫਾਰਮਲ ਮੀਟਿੰਗ ਹੀ ਹੁੰਦੀ ਹੈ ਪਹਿਲੀ ਵਾਰ। ਉਹਦੇ ਵਿੱਚ ਥੋੜ੍ਹੇ ਮੋਟੇ ਇਸ਼ੂ ਦੇਖੇ ਵੀ ਜਾਂਦੇ ਆ, ਜਿਵੇਂ ਕਿ ਸਾਨੂੰ ਜਿਹੜੀ ਪਹਿਲਾਂ ਸਪੇਸ ਦੀ ਆਏ ਵਾਰ ਬਹੁਤ ਵੱਡਾ ਜਿਹੜੀ ਦਿੱਕਤ ਆਉਂਦੀ ਹੈ, ਉਹ ਇਸ ਵਾਰ ਸਾਨੂੰ ਫੂਡ ਸਪਲਾਈ ਵੱਲੋਂ ਵੀ, ਫੂਡ ਕਾਰਪੋਰੇਸ਼ਨ ਵੱਲੋਂ ਵੀ ਇਹ ਇਨਸ਼ੋਰ ਕੀਤਾ ਗਿਆ। ਸੈਕਟਰੀ ਸਾਹਿਬ ਵੀ ਬੈਠੇ ਆ ਤੇ ਜਿਹੜੀ ਅਸੀਂ 31 ਜੁਲਾਈ ਤੱਕ ਇਹਨੂੰ ਸਾਰਾ ਨਿਬੇੜ ਲਵਾਂਗੇ, ਉਹਨਾਂ ਨੇ ਪੱਕਾ ਕੀਤਾ, ਜਿਸ ਨਾਲ ਕਿ 10 ਕੁ ਲੱਖ ਮੀਟ੍ਰਿਕ ਟਨ ਪਰ ਮੰਥ ਉਹ ਨਾਲ ਚੱਕੀ ਜਾ ਰਹੀ ਹੈ, ਮੂਵਮੈਂਟ ਹੋ ਰਹੀ ਹੈ। ਤੋ ਇਸ ਲਈ ਅੱਜ ਦਾ ਜਿਹੜਾ ਇਹ ਹੈ, ਹੋਰ ਵੀ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਕੋਈ ਸਮੱਸਿਆ ਆਉਂਦੀ ਆ, ਉਹ ਅਸੀਂ ਆਪ ਬੀਤੀ ਰਲ ਕੇ ਔਰ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਰਵਾਂਗੇ। ਮੈਂ ਮੰਤਰੀ ਜੀ ਲਾਲ ਚੰਦ ਜੀ ਹੋਰਾਂ ਨੂੰ ਹੱਥ
ਸ਼ੁਕਰੀਆ, ਤੁਸੀਂ ਸਾਰੇ ਇੱਕ ਵਾਰ ਫੇਰ ਸਾਡੀ ਪੀਸੀ ਨੂੰ ਕਵਰ ਕਰਨ ਲਈ ਆਏ ਹੋ। ਬੇਸਿਕਲੀ ਦੋ ਤਿੰਨ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਖੁੱਡੀਆਂ ਸਾਹਿਬ ਨੇ ਸ਼ੇਅਰ ਕੀਤੀਆਂ। ਪੰਜਾਬ ਦੇ ਅੰਦਰ ਦੋ ਵੱਡੀਆਂ ਐਕਸਰਸਾਈਜ਼ ਹੁੰਦੀਆਂ ਨੇ ਪ੍ਰੋਕਿਉਰਮੈਂਟ ਨੂੰ ਲੈ ਕੇ, ਵੀਟ ਔਰ ਪੈਡੀ ਦਾ। ਇਹ ਬੜੇ ਬਿਗੇਸਟ ਸੀਜ਼ਨ ਨੇ ਪੰਜਾਬ ਦੀ ਧਰਤੀ ਦੇ ਉੱਤੇ ਤੇ ਪੰਜਾਬ ਦੀ ਆਰਥਿਕਤਾ ਦਾ ਮੈਂ ਸਮਝਦਾ ਵੀ ਵੱਡਾ ਧੁਰਾ ਵੀ ਨੇ। ਸੋ ਕਰੋੜਾਂ ਲੋਕ, ਚਾਹੇ ਉਹ ਕਿਸਾਨ ਨੇ, ਚਾਹੇ ਮਿਲਰ ਨੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਉਹ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ। ਸੋ ਜਿਨ੍ਹਾਂ ਦਿਨਾਂ 'ਚ ਇਹ ਸੀਜ਼ਨ ਪੰਜਾਬ 'ਚ ਚੱਲਦੇ ਆ, ਉਹਨਾਂ ਦਿਨਾਂ ਦੇ ਅੰਦਰ ਪੂਰੀ ਤਰ੍ਹਾਂ ਸਮਰਪਿਤ ਹੋ ਕੇ ਫੂਡ ਸਪਲਾਈ ਮਹਿਕਮਾ ਹਰ ਸਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦਾ, ਆਪਣੇ ਵੱਲੋਂ ਜੀ ਜਾਨ ਲਾ ਕੇ। ਸੋ ਚੰਗੀ ਗੱਲ ਇਹ ਆ ਕਿ ਇਸ ਵਾਰ ਅਸੀਂ ਚਾਰ ਡਿਪਾਰਟਮੈਂਟ, ਚਾਰ ਮੰਤਰੀ ਸਾਹਿਬਾਨ, ਕਿਉਂਕਿ ਲੇਬਰ ਐਂਡ ਕਾਰਟੇਜ ਦੇ ਟੈਂਡਰ ਦੇ ਵਿੱਚ ਕਈ ਵਾਰੀ ਟਰਾਂਸਪੋਰਟ ਦੀ ਪ੍ਰੋਬਲਮ ਆਉਂਦੀ ਹੈ ਤੇ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਵੀ ਸਾਡੇ ਨਾਲ ਹੋਣਗੇ। ਖੁੱਡੀਆਂ ਸਾਹਿਬ ਕਿਉਂਕਿ ਖੇਤੀਬਾੜੀ ਮਹਿਕਮੇ ਨੂੰ ਚਲਾਉਂਦੇ ਆ, ਸੋ ਕਈ ਵਾਰ ਜਿਸ ਤਰ੍ਹਾਂ ਨਕਲੀ ਬੀਜ ਆ ਜਾਂਦੇ ਆ ਤੇ ਨਕਲੀ ਬੀਜਾਂ ਕਰਕੇ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਪਿੱਛੇ ਤੁਸੀਂ ਦੇਖਿਆ ਵੀ ਹੈ। ਸੋ ਇਹ ਵੀ ਇੱਕ ਸਾਨੂੰ ਸਮਝਦੇ ਆ ਵੀ ਸਾਡੀ ਇੱਕ ਅੱਛੀ ਕੋਆਰਡੀਨੇਸ਼ਨ ਬਣ ਗਈ ਆ। ਗੋਇਲ ਸਾਹਿਬ ਵੀ ਸਾਡੇ ਇਸ ਕਮੇਟੀ ਦੇ ਨਾਲ ਨੇ। ਸੋ ਮੁੱਖ ਤੌਰ ਤੇ ਪੰਜਾਬ ਦੇ ਅੰਦਰ ਇਸ ਸਾਲ ਆਉਣ ਵਾਲੇ ਸਮੇਂ 'ਚ 175 ਤੋਂ 180 ਲੱਖ ਐਮਟੀ ਜਿਹੜੀ ਉਹ ਪੈਡੀ ਆਉਣ ਦੀ ਸੰਭਾਵਨਾ। ਉਹ ਤਾਂ ਮੌਸਮਾਂ ਕਰਕੇ ਕੋਈ 2-4 ਲੱਖ ਐਮਟੀ ਤਾਂਹ ਠਾਂਹ ਚਲੇ ਜਾਵੇ, ਪਰ ਮੋਟੇ ਤੌਰ ਤੇ ਜਿੰਨਾ ਕੁ ਰਕਬਾ ਪੰਜਾਬ ਦੇ ਅੰਦਰ ਥੱਲੇ ਆਂਦਾ, ਉਹ 175 ਤੋਂ 80 ਲੱਖ ਐਮਟੀ ਜਿਹੜੀ ਆ ਉਹ ਆਊਗੀ ਤੇ ਅੰਦਾਜ਼ਨ ਉਹਦਾ 120 ਲੱਖ ਐਮਟੀ ਰਾਈਸ ਜਿਹੜਾ ਪੰਜਾਬ 'ਚ ਬਣਦਾ। ਸੋ ਪਿਛਲੇ ਸਾਲ 173 ਲੱਖ ਪੈਡੀ ਆਈ ਆ ਤੇ 119 ਲੱਖ ਦੇ ਕਰੀਬ ਜਿਹੜਾ, 17 ਲੱਖ ਸੋਰੀ, ਉਹ ਰਾਈਸ ਪੰਜਾਬ 'ਚ ਜਿਹੜਾ ਬਣਿਆ। ਸੋ 100 ਲੱਖ ਦੇ ਕਰੀਬ ਅਸੀਂ ਜਿਹੜੀ ਉਹ ਮਿਲਿੰਗ ਹੋ ਗਈ ਆ, 17 ਕੁ ਲੱਖ ਰਹਿ ਗਈ ਆ। ਸੋ ਜਿਹੜਾ ਟੀਚਾ ਤੁਹਾਨੂੰ ਖੁੱਡੀਆਂ ਸਾਹਿਬ ਨੇ ਦੱਸਿਆ ਵੀ ਜੁਲਾਈ ਤੱਕ ਅਸੀਂ ਉਹ ਕੰਪਲੀਟ ਕਰ ਲੈਣਾ ਮਿਲਿੰਗ ਦਾ, ਅਸੀਂ ਮਿਲਰ ਸਾਡੇ ਵਿਹਲੇ ਹੋ ਜਾਣਗੇ, ਬਹੁਤ ਸਾਰੇ ਤਾਂ ਹੋ ਗਏ ਆ। ਸੋ ਇਸੇ ਤਰ੍ਹਾਂ ਸਾਡੀਆਂ ਕੋਸ਼ਿਸ਼ਾਂ ਨੇ ਵੀ ਅਗਲਾ ਸਾਲ, ਜੇ ਤਰ੍ਹਾਂ ਐਰਕਾ ਅਸੀਂ ਜੁਲਾਈ 'ਚ ਕਰ ਰਹੇ ਹਾਂ, ਅਗਲਾ ਸਾਲ ਨੂੰ ਅਸੀਂ ਜੂਨ 'ਚ ਕੰਪਲੀਟ ਕਰੀਏ। ਸੋ ਸਾਡੀ ਇਹੀ ਬੇਨਤੀ ਆ ਕੇਂਦਰ ਸਰਕਾਰ ਨੂੰ, ਕਿਉਂਕਿ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਸੈਂਟਰ ਪੂਲ ਦੇ ਵਿੱਚ ਦਿੰਨੇ ਆ। ਸੋ ਪੰਜਾਬ ਸਰਕਾਰ ਦੀ ਭੂਮਿਕਾ ਇਹੀ ਹੈ ਵੀ ਜਿੱਥੇ ਪੰਜਾਬ ਸਰਕਾਰ ਦੀਆਂ ਆਪਣੀਆਂ ਡਿਊਟੀਆਂ ਨੇ, ਉਹ ਅਸੀਂ ਜੀ ਜਾਨ ਲਾ ਕੇ ਨਿਭਾਉਂਦੇ ਆ। ਜਿਹੜੀਆਂ ਐਫਸੀਆਈ ਜਾਂ ਕੇਂਦਰ ਨਾਲ ਜੁੜੀਆਂ ਨੇ, ਉਹ ਅਸੀਂ ਹਮੇਸ਼ਾ ਹੀ ਅਪੇਕਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਉਹ ਵੀ ਵੈਸੇ ਕਰਦੇ ਆ, ਪਿੱਛੇ ਵੀਟ 'ਚ ਅੱਛਾ ਉਹਨਾਂ ਨੇ ਮੂਵਮੈਂਟ ਦੇ ਵਿੱਚ ਯੋਗਦਾਨ ਪਾਇਆ, ਲੇਕਿਨ ਜਿੱਡੀ ਵੱਡੀ ਇੱਥੇ ਰਾਈਸ ਦੀ ਪੈਦਾਵਾਰ ਆ, ਉਹਦੇ ਰਿਗਾਰਡਿੰਗ ਹਰ ਮਹੀਨਾ 10 ਤੋਂ 12 ਲੱਖ ਐਮਟੀ ਜਿਹੜੀ ਆ ਇੱਥੋਂ ਮੂਵਮੈਂਟ ਦੀ ਲੋੜ ਆ। ਫਿਰ ਤੁਸੀਂ ਜਾ ਕੇ ਇਹਨੂੰ ਪੂਰੇ ਸਾਲ ਦੇ ਅੰਦਰ 120 ਲੱਖ ਐਮਟੀ ਦੇ ਕਰੀਬ ਕੰਪਲੀਟ ਕਰ ਸਕਦੇ ਹੋ। ਸੋ ਸਾਡੀ ਹੰਬਲ ਰਿਕੁਐਸਟ ਉਹਨਾਂ ਨੂੰ ਅਸੀਂ ਮਤਲਬ ਡਿਪਾਰਟਮੈਂਟ ਵੱਲੋਂ ਵੀ ਕਰਦੇ ਹਾਂ, ਉਸ ਤਰ੍ਹਾਂ ਵੀ ਕਰਾਂਗੇ। ਸੀਐਮ ਸਾਹਿਬ ਵੀ ਲਗਾਤਾਰ ਇਹਦੇ ਤੇ ਵਰਕ ਕਰਦੇ ਆ। ਸੋ ਸਾਡੀ ਮੰਗ ਹੈ ਵੀ 10 ਤੋਂ 12 ਲੱਖ ਐਮਟੀ ਉਹ ਵੀ ਹਰ ਮਹੀਨੇ ਇੱਥੋਂ ਮੂਵਮੈਂਟ ਕਰਨ ਪੰਜਾਬ ਦੇ ਅੰਦਰੋਂ। ਦੂਸਰਾ, ਅਸੀਂ ਜਿਹੜਾ ਸਪੇਸ ਨੂੰ ਲੈ ਕੇ 46 ਲੱਖ ਐਮਟੀ ਦਾ, 46 ਲੱਖ ਐਮਟੀ ਦੇ ਜਿਹੜੇ ਗੋਡਾਊਨ ਆ ਪੰਜਾਬ 'ਚ ਬਣਾਉਣ ਦੇ ਲਈ, ਉਹ ਅਸੀਂ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਪੂਰੇ ਕੰਪਲੀਟ ਕਰਕੇ ਜਿਹੜੀ ਹਾਈ ਲੈਵਲ ਕਮੇਟੀ ਹੈ HLC, ਉਹਨੂੰ ਅਸੀਂ ਭੇਜੇ ਹੋਏ ਆ। ਸੋ ਸਾਡੀ ਇਹ ਵੀ ਬੇਨਤੀ ਆ ਵੀ ਜਿਹੜੀ ਉਹ ਹਾਈ ਲੈਵਲ ਕਮੇਟੀ ਆ, ਉਹ ਉਹਦੇ ਉੱਤੇ ਜਲਦੀ ਪਹਿਲ ਕਦਮੀ ਕਰੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਗੋਡਾਊਨਾਂ ਦਾ ਨਿਰਮਾਣ ਕਰਕੇ ਪੰਜਾਬ ਦੇ ਅੰਦਰ ਪੱਕੇ ਤੌਰ ਤੇ ਸਪੇਸ ਦੀ ਸਮੱਸਿਆ, ਕਿਉਂਕਿ ਪੰਜਾਬ ਖੇਤੀਬਾੜੀ ਸਟੇਟ ਹੈਗਾ, ਸੋ ਪੱਕੇ ਤੌਰ ਤੇ ਉਹ ਹੱਲ ਹੋਵੇ। ਸੋ ਉਹਦੇ ਲਈ ਸਾਡੀ ਮੰਗ ਆ ਵੀ ਜਿਹੜਾ ਉਹ ਜਲਦੀ ਤੋਂ ਜਲਦੀ 46 ਲੱਖ ਐਮਟੀ ਦਾ ਜਿਹੜਾ ਸਾਡੇ ਪ੍ਰਪੋਜ਼ਲ ਗਈਆਂ ਨੇ, ਉਹਨੂੰ ਨੇਪਰੇ ਚਾੜ੍ਹਨ ਸਾਡੀ ਮਦਦ ਕੀਤੀ ਜਾਵੇ। ਸੋ ਬਸ ਅਸੀਂ ਇਹ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਚੜ੍ਹਦੀ ਕਲਾ 'ਚ ਰਵੋ। ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ ਅਸੀਂ ਵੀ ਇਕੱਲਾ ਇਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਦੇ ਹਾਂ, ਪਰ ਜਿੰਨੀਆਂ ਵੀ ਫੈਕਲਟੀਜ਼ ਨੇ ਉਹ ਅਸੀਂ ਸਾਰੇ ਪੰਜਾਬੀ ਹਾਂ, ਮਿਲਰਸ ਵੀ ਆਪਣੇ ਨੇ, ਆੜ੍ਹਤੀ ਵੀ ਆਪਣੇ ਆ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪੈਡੀ ਸੀਜ਼ਨ ਦੇ ਅੰਦਰ ਉਹ ਫਸਲ ਨੂੰ ਪਹਿਲੀ ਗੱਲ ਤੇ ਜਿਹੜੀਆਂ ਪ੍ਰਵਾਨਿਤ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ, ਉਹੀ ਉਹ ਬੀਜਣ ਤੇ ਪ੍ਰੋਪਰ ਢੰਗ ਨਾਲ ਮੰਡੀ 'ਚ ਆਵੇ। ਕੱਲਾ ਕੱਲਾ ਦਾਣਾ ਚੱਕਾਂਗੇ ਪੂਰਾ MSP ਦੇ ਉੱਤੇ। ਤੇ ਜਿਸ ਤਰ੍ਹਾਂ 24-24 ਘੰਟੇ ਦੇ ਵਿੱਚ ਅਸੀਂ ਰਿਕਾਰਡ ਬਣਾਇਆ ਪੰਜਾਬ ਦੇ ਅੰਦਰ ਉਹਨਾਂ ਦੇ ਪੈਸੇ ਖਾਤਿਆਂ 'ਚ ਪਾਉਣ ਦਾ, ਉਹਨੂੰ ਅਸੀਂ ਜਾਰੀ ਰੱਖਾਂਗੇ, ਸਗੋਂ ਹੋਰ ਬੈਟਰ ਅਸੀਂ ਕਰਾਂਗੇ। ਸੋ ਅਸੀਂ ਪੂਰੇ ਇੰਤਜ਼ਾਮ ਐਡਵਾਂਸ ਤੁਰ ਪਏ ਹਾਂ। ਸੋ ਮੈਨੂੰ ਲੱਗਦਾ ਕਿ ਅਸੀਂ ਇਹ ਵੀ ਸੀਜ਼ਨ ਪੰਜਾਬ ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਫੈਕਲਟੀਜ਼ ਨੇ, ਚਾਹੇ ਮਿਲਰ ਹੈ, ਆੜ੍ਹਤੀ ਨੇ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਹਿੱਤ ਦੀ ਪੂਰੀ ਤਰ੍ਹਾਂ ਸੁਰੱਖਿਆ ਕਰਾਂਗੇ ਔਰ ਉਹਨਾਂ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਜੋ ਸਾਡੀਆਂ ਵੀ ਲੋੜਾਂ ਨੇ ਕਿ ਮੋਇਸਚਰ ਜ਼ਿਆਦਾ ਨਾ ਹੋਵੇ, ਮਤਲਬ ਪ੍ਰੋਪਰ ਮੰਡੀ 'ਚ ਆ ਜਾਵੇ। ਸੋ MSP ਦੇ ਉੱਤੇ ਕੱਲਾ ਕੱਲਾ ਦਾਣਾ ਚੱਕਾਂਗੇ, ਪੂਰੀਆਂ ਤਿਆਰੀਆਂ ਆ। ਸੋ ਅਸੀਂ ਅੱਗੇ ਨਾਲੋਂ ਐਡਵਾਂਸ ਤੁਰ ਪਏ ਆ। ਸੋ ਮੈਨੂੰ ਚੰਗਾ ਆ ਵੀ ਸਾਡੇ ਮੇਰੇ ਚਾਰ ਕੁਲੀਗ ਹੋਰ ਸਾਥੀ, ਤਿੰਨ ਮੇਰੇ ਨਾਲ, ਅਸੀਂ ਇਸ ਸੀਜ਼ਨ ਨੂੰ ਹੋਰ ਬੈਟਰ ਕਰਨ ਦੇ ਲਈ ਪੂਰੀ ਜਿੰਦ ਜਾਨ ਲਾਵਾਂਗੇ, ਇਹ ਅਸੀਂ ਅਪੀਲ ਕਰਨੀ ਚਾਹੁੰਦੇ।
ਲਾਸਟ ਟਾਈਮ ਸਪੇਸ ਦੀ ਪ੍ਰੋਬਲਮ ਆਈ ਸੀਗੀ, ਸਪੇਸ ਹੈ ਨਹੀਂ ਸੀਗੀ, ਜਿਹੜਾ ਕਿ ਕਿਸਾਨਾਂ ਨੂੰ ਖੱਜਲ ਖੁਆਰ ਹੋਣਾ ਪਿਆ, ਲੋਕਾਂ ਦੇ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਗਏ ਸੀਗੇ। ਉਹਦੇ ਬਾਰੇ ਕਿਉਂਕਿ ਸੈਂਟਰ ਨੇ ਸਪੇਸ ਖਾਲੀ ਨਹੀਂ ਕੀਤੀ ਸੀਗੀ, ਉਹਦੇ ਬਾਰੇ ਹੁਣ ਕੀ ਐਕਸਰਸਾਈਜ਼ ਐਡਵਾਂਸ ਕਰ ਲਈ ਹੁੰਦੀ ਹੈ, ਕਰ ਲਈ ਹੈ ਤੁਸੀਂ, ਕਰ ਰਹੇ ਹੋ?
ਨਹੀਂ ਨਹੀਂ,
ਕਿੰਨਾ ਕੁ ਹਲੇ ਗੋਦਾਮਾਂ 'ਚ ਮਾਲ ਪਿਆ ਹੈਗਾ ਜੀ?
स्पेस खाली कितना है इस वक्त?
ਮੈਂ ਉਹੀ ਗੱਲ ਕਹਿ ਰਿਹਾ ਹਾਂ, ਇਸ ਵੇਲੇ ਸਪੇਸ ਸਾਡੇ ਕੋਲ ਕੋਈ ਨਹੀਂ।
अवेलेबल स्पेस कितना है? अवेलेबल स्पेस कितना है?
ਜਿੰਨਾ ਸਾਡੇ ਕੋਲ 175 ਲੱਖ MT ਦਾ ਸਪੇਸ ਹੈ ਪੰਜਾਬ 'ਚ, ਉਹ ਸਾਡੇ ਕੋਲ ਫੁੱਲ ਹੈਗਾ। ਫਿਰ ਅਸੀਂ ਬੇਨਤੀ ਕਰ ਰਹੇ ਹਾਂ, ਉਹੀ ਬੇਨਤੀ ਕਰ ਰਹੇ ਹਾਂ ਕਿ ਸਪੇਸ ਦੀ ਸਮੱਸਿਆ ਕਿਉਂਕਿ ਸੈਂਟਰ ਨਾਲ ਜੁੜਿਆ ਸਵਾਲ ਹੈ, ਪੰਜਾਬ ਨੇ ਤੇ ਪ੍ਰੋਕਿਉਰਮੈਂਟ ਕਰਕੇ ਇੱਕ ਭੂਮਿਕਾ ਵਿਚੋਲੇ ਵਾਲੀ ਕਹਿ ਲਓ ਵਿੱਚ ਉਹ ਅਦਾ ਕਰਕੇ ਦੇਣੀ ਹੈ। ਸੋ ਅਸੀਂ ਇਸੇ ਗੱਲ ਕਹਿ ਰਹੇ ਹਾਂ ਕਿ ਐਸ ਔਖਾ ਕੰਮ ਵੀ ਨਹੀਂ ਹੈ। ਇਹ ਇਤਿਹਾਸਕ ਤੌਰ ਤੇ ਦੇਖਿਆ ਜਾਵੇ, ਮੈਂ 15-18 ਸਾਲ ਦਾ ਜੋ ਦੇਖਿਆ, ਮਤਲਬ ਸੋਰੀ ਆਪਣੇ ਡਿਪਾਰਟਮੈਂਟ ਦਾ, ਹਰ ਸਾਲ ਨਾਲ ਦੀ ਨਾਲ ਹੀ ਸਪੇਸ ਬਣਦੀ ਹੈ, ਕਦੀ ਵੀ ਤੁਹਾਨੂੰ ਖਾਲੀ ਨਹੀਂ ਮਿਲਣਗੇ। ਹਰ ਸਾਲ ਮੂਵਮੈਂਟ ਹੁੰਦੀ ਹੈ, ਫਿਰ ਉਧਰੋਂ ਆਈ ਜਾਂਦਾ, ਉਧਰੋਂ ਚੱਲੀ ਜਾਂਦਾ। ਲੇਕਿਨ ਕਿਉਂਕਿ ਪਿਛਲੇ 2 ਸਾਲਾਂ ਤੋਂ ਜਿਹੜੀ ਮੂਵਮੈਂਟ ਘੱਟ ਹੋਈ ਹੈ, ਜਿੱਦਾਂ ਮੈਂ ਕਿਹਾ ਵੀ ਜੇ 10 ਤੋਂ 12 ਲੱਖ MT ਦੀ ਮੂਵਮੈਂਟ ਹੋ ਜਾਵੇ ਤਾਂ ਫਿਰ ਸਾਡੀ ਪ੍ਰੋਬਲਮ ਹੀ ਕੋਈ ਨਹੀਂ, ਜੇ 7-8 ਰਹੂਗੀ ਫਿਰ ਸਾਡਾ ਕ੍ਰਾਈਸਿਸ ਬਣਦਾ। ਸੋ ਇਹਦੇ ਲਈ ਸਾਡੀ ਇਹੀ ਬੇਨਤੀ ਆ ਵੀ ਉਹ ਜਿਹੜੇ ਸਾਡੇ ਗੋਡਾਊਨ ਅਸੀਂ ਹਾਈ ਲੈਵਲ ਕਮੇਟੀ ਕੋਲ ਪਏ ਆ, ਉਹ ਵੀ ਉਹ ਕਰਨ। ਸਾਨੂੰ ਉਮੀਦ ਵੀ ਆ ਵੀ ਉਹ ਮਤਲਬ ਹੋਰ ਬੈਟਰ ਕਰਨਗੇ, ਕਿਉਂਕਿ ਪੰਜਾਬ ਕੇਂਦਰੀ ਪੂਲ ਦੇ ਅੰਦਰ ਵੱਡੀ ਭੂਮਿਕਾ ਅਦਾ ਕਰਦਾ ਅਨਾਜ।
ਮੰਤਰੀ, ਜਿਹੜੀ 46 ਲੱਖ ਐਮਟੀ ਵਾਲੀ ਜਿਹੜੀ
सेंट्रल गवर्नमेंट ने मूव करा रही है, इसका मतलब सेंट्रल गवर्नमेंट जो है
वो मूव नहीं कर रहे, करा रही है इसको या कॉपरेट नहीं कर रही है?
ਹਾਂਜੀ।
आप सेंट्रल गवर्नमेंट जो है इसको मूवमेंट नहीं करा रही, ये कहना चाह रहे हैं आप?
ਨਹੀਂ, ਬੇਸਿਕਲੀ ਤਾਂ ਮੂਵਮੈਂਟ ਕਰਨੀ ਹੀ ਉਹਨਾਂ ਨੇ ਹੈ। ਬੇਸਿਕਲੀ ਤਾਂ ਉਹਨਾਂ ਦਾ ਹੀ ਅਨਾਜ ਆ ਨਾ, ਉਹ ਉਹਨਾਂ ਦਾ ਹੀ ਅਨਾਜ ਆ, ਕੇਂਦਰੀ ਪੂਲ ਦੇ ਲਈ ਪੰਜਾਬ ਪ੍ਰੋਕਿਉਰਮੈਂਟ ਕਰਕੇ ਦਿੰਦਾ। ਸੋ ਸਾਡੀ ਤੇ
ਕਿੰਨਾ ਹੈ ਕਣਕ, ਕਿੰਨੀ ਹੈ, ਚੌਲ ਕਿੰਨਾ ਹੈ?
ਸਾਡੇ ਕੋਲ ਟੋਟਲ ਆ ਦੱਸਿਓ ਕਿੰਨਾ ਹੈ?
ਟੋਟਲ ਪਿਆ
200 ਲੱਖ ਐਮਟੀ ਦੇ ਸਾਰੇ ਗੋਡਾਊਨ ਭਰੇ ਹੋਏ ਆ।
ਨਹੀਂ ਨਹੀਂ ਨਹੀਂ, ਐਕੂਰੇਟ ਦੱਸ ਦਿਓ।
ਉਹ ਸਵਾਲ ਪੂਰਾ ਪਾਣੀ ਦਾ ਕਰ।
ਉਹੀ ਸਵਾਲ ਹੈ, ਉਹੀ ਸਵਾਲ।
ਕੋਈ ਗੱਲ ਨਹੀਂ।
ਸਰ, ਇਸ ਤਰ੍ਹਾਂ ਹੈ ਕਿ ਜਿਹੜੀ ਪੰਜਾਬ ਦੀ ਕਵਰਡ ਕੈਪੈਸਿਟੀ ਹੈ 180 ਲੱਖ ਮੈਟ੍ਰਿਕ ਟਨ ਦੀ ਹੈ ਤੇ ਜਿਹੜੀ ਓਪਨ ਕੈਪੈਸਿਟੀ ਹੈ ਲਗਭਗ 60 ਲੱਖ ਮੈਟ੍ਰਿਕ ਟਨ ਦੀ ਹੈ। 180 ਲੱਖ ਮੈਟ੍ਰਿਕ ਟਨ ਤੋਂ ਲਗਭਗ 130 35 ਲੱਖ ਮੈਟ੍ਰਿਕ ਟਨ ਚ ਚੌਲ ਹੈ ਤੇ ਬਾਕੀ ਚ ਵੀਟ ਅੱਜ ਦੀ ਡੇਟ ਚ, ਤੇ ਓਪਨ ਚ ਵੀਟ ਹੈ। ਤੇ ਲਗਭਗ ਵੀਟ ਔਰ ਰਾਈਸ 15 ਤੋਂ 16 ਲੱਖ ਮੈਟ੍ਰਿਕ ਟਨ ਹਰ ਮਹੀਨੇ FCI move ਕਰ ਰਿਹਾ ਹੈ। ਜੋ ਸਰ ਨੇ ਕਿਹਾ ਕਿ ਸਾਡੀ ਰਿਕੁਐਸਟ ਹੈ ਉਹਨੂੰ ਥੋੜਾ ਜਿਹਾ ਹੋਰ ਇਨਕਰੀਜ਼ ਕਰ ਦੇਣ ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ।
ਨਹੀਂ, ਇਹਨਾਂ ਦੀ ਗੱਲ ਸਪੇਸ ਦੀ ਗੱਲ ਸੀ ਪਾਂਡੇ ਸਾਹਿਬ ਫਿਰ।
केंद्र सरकार से क्या आपकी बातचीत हुई इसको लेकर? आप लोगों ने कोई केंद्र से मीटिंग की या कोई लेटर या कुछ भी किया कि इसको मूवमेंट कराया जाए? क्योंकि समय बहुत ज्यादा नहीं है। पिछली बार भी जून जुलाई से ये प्रोसेस नहीं शुरू हुआ था, इसके कारण पंजाब में ये स्थिति पैदा हुई।
नहीं, दो तरह की बातचीत होती है। एक तो डिपार्टमेंट करता है ब्यूरोक्रेटिक ਲੈਵਲ ਤੇ, ਉਹ ਸਾਡੇ ਅਫਸਰ ਸਾਹਿਬਾਨਾਂ ਨੇ ਮਤਲਬ ਕਰ ਲਈ ਹੈ, ਕਾਗਜ਼ੀ ਪੱਤਰੀ ਹੋ ਗਈ ਆ, ਇੱਕ ਮੀਟਿੰਗ ਵੀ ਕਰਕੇ ਆਇਆ। ਇੱਕ ਪੋਲੀਟੀਕਲੀ ਉਹ ਵੀ ਅਸੀਂ ਕਰਾਂਗੇ, ਸਾਡੀ ਲਾਇਬਿਲਿਟੀ ਆ ਔਰ ਅਸੀਂ ਆਪਣੀ ਭੂਮਿਕਾ ਨਿਭਾਉਣ ਤੋਂ ਕੋਈ ਪਿੱਛੇ ਨਹੀਂ ਹਟਾਂਗੇ, ਪੂਰੀ ਨਿਭਾਵਾਂਗੇ।
ਗਰਾਊਂਡ ਦੀ ਅਸਲ 'ਚ ਰਿਐਲਿਟੀ ਜਿਹੜੀ ਅਸਲ 'ਚ ਉਹੀ ਗੱਲ ਹੈ ਨਾ, ਸਪੇਸ ਕਿਉਂਕਿ ਠੀਕ ਹੈ ਅਫਸਰ ਸਾਹਿਬਾਨ ਮਿਲੇ ਨੇ, ਲੇਕਿਨ ਜਦ ਤੱਕ ਆਪਾਂ ਨਹੀਂ ਕਰਾਂਗੇ ਤੇ ਜਦੋਂ ਹੋਣਾ ਉਦ ਤੱਕ ਸਪੇਸ ਦੀ ਦਿੱਕਤ ਆਏਗੀ ਆਏਗੀ।
क्योंकि सर मानसून आ रहा है, पानी और हट की जो फ्लड, ये सारी सिचुएशन जो है अगर होती है तो ऐसे में फिर अनाज खराब होगा, उसकी जिम्मेदारी कौन लेगा?
ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਲਗਾਤਾਰ ਰਾਬਤੇ 'ਚ ਆ ਸੈਂਟਰ ਦੇ, ਪਹਿਲਾਂ ਵੀ ਬਾਰ-ਬਾਰ ਮਿਲਦੇ ਵੀ ਰਹੇ ਆ, ਚਿੱਠੀਆਂ ਵੀ ਲਿਖਦੇ ਰਹੇ ਆ, ਐਰਕਾਂ ਵੀ ਇਹ ਮਿਲ ਕੇ ਵੀ ਆਉਣਗੇ।
ਉਹਨਾਂ ਨੇ ਵਾਅਦਾ ਵੀ ਕੀਤਾ ਕਿ 10 ਲੱਖ ਚੱਕਣੇ।
ਅਸੀਂ ਐਰਕਾਂ ਆਪ ਵੀ ਖੁਦ ਚਿੱਠੀਆਂ ਲਿਖੀਆਂ ਕਿਉਂਕਿ ਸਬ ਕਮੇਟੀ ਬਣਾਈ ਹੈ। ਅਸੀਂ ਸਾਰੇ ਮਿਲ ਕੇ ਇਹ 'ਤੇ ਕੋਸ਼ਿਸ਼ ਕਰਾਂਗੇ, ਪੂਰਾ ਜ਼ੋਰ ਲਾਵਾਂਗੇ।
10 ਲੱਖ ਵਾਲੀ।
ਅਸਲ 'ਚ ਇੱਕ ਮਹੀਨੇ ਦਾ 12 ਲੱਖ ਮੈਟ੍ਰਿਕ ਟਨ ਸੈਂਟਰ ਇੱਥੋਂ ਅਨਾਜ ਲੈ ਕੇ ਜਾਵੇ, ਚੌਲ ਤੇ ਕਣਕ ਲੈ ਕੇ ਜਾਵੇ, ਫੇਰ ਸਾਡੇ ਗੋਡਾਊਨ ਖਾਲੀ ਹੁੰਦੇ ਆ। ਉਹ ਲੈ ਕੇ ਜਾਂਦੇ ਆ 8 ਲੱਖ ਮੀਟ੍ਰਿਕ ਟਨ। ਉਹ ਜਦੋਂ 4 ਲੱਖ ਮੀਟ੍ਰਿਕ ਟਨ ਹਰ ਮਹੀਨੇ ਦਾ ਵਾਧਾ ਜਾਂਦਾ ਤੇ ਉਹ ਫਿਰ ਸਪੇਸ ਜਿਹੜੀ ਆ ਉਹ ਸਾਡੀ ਖਾਲੀ ਹੁੰਦੀ ਜਗ੍ਹਾ ਤੇ ਉਹ ਗੋਦਾਮ ਜਿਹੜੇ ਉਹ ਫੁੱਲ ਰਹਿੰਦੇ ਆ।
ਕਹਿ ਰਹੇ ਨੇ ਖਾਲੀ ਕਦੋਂ ਹੋਏਗੀ, ਕਿੱਦਾਂ ਕੀ ਦੇਗਾ?
31
ਵੇਖੋ, ਇਹ ਜਿਹੜੀ ਇਹ ਕੰਮ ਆ, ਇਹ ਕਰਨਾ ਸੈਂਟਰ ਨੇ, FCI ਨੇ।
ਉਹਨਾਂ ਨੇ
ਅਸੀਂ ਉਹਨਾਂ ਨਾਲ ਰਾਬਤਾ ਬਣਾ ਕੇ ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ ਵੀ ਸਾਡੇ ਗੋਡਾਊਨ ਖਾਲੀ ਹੋਣ, ਜਿਹੜਾ ਸਾਡਾ ਕਿਸਾਨ ਹੈ ਉਹ ਫਸਲ ਲੈ ਕੇ ਆਊਗਾ, ਉਹਦੇ ਬਾਅਦ ਸ਼ੈਲਰ ਵਾਲਾ ਮਿਲਿੰਗ ਕਰਕੇ ਆਪਦਾ ਚੌਲ ਲਾਉਣ ਲਈ ਉਹਦੇ ਲਈ ਜਗ੍ਹਾ ਬਣ ਜੂਗੀ। ਪਿਛਲੇ ਸਾਲ ਵੀ ਦਿੱਕਤ ਸੈਂਟਰ ਦਾ ਕਰਕੇ ਹੀ ਆਈ ਸੀ ਤੇ ਉਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਤੇ ਆਮ ਪਬਲਿਕ ਨੂੰ ਇਹ ਲੱਗਦਾ ਸ਼ਾਇਦ ਪੰਜਾਬ ਸਰਕਾਰ ਦਾ।
ਨਹੀਂ ਲੱਗਦਾ ਨਹੀਂ, ਦਿੱਕਤ ਤਾਂ ਫਿਰ ਉਹਨਾਂ ਫੇਸ ਕਰਨੀ
ਸਰ, ਹੁਣ ਸਿਚੁਏਸ਼ਨ ਕੀ ਹੈ?
ਇੱਕ ਬਾਜਵਾ ਜੀ ਇਦਾਂ ਆ ਵੀ ਜਿਹੜਾ ਪਿਛਲੇ ਸਾਲ ਤੁਸੀਂ ਵੀ ਦੇਖਿਆ, ਪਿਛਲੇ ਸਾਲ ਅਕਤੂਬਰ ਤੱਕ ਵੀ ਜਿਹੜੀ ਆ ਉਹ ਮਿਲਿੰਗ ਹੁੰਦੀ ਰਹੀ ਹੈ ਪਿਛਲੇ ਸਾਲ। ਸੋ ਸਤੰਬਰ ਲਾਸਟ ਤੱਕ, ਅਕਤੂਬਰ ਤੱਕ ਵੀ ਹੁੰਦੀ ਰਹੀ ਹੈ। ਸੋ ਇਸ ਸਾਲ ਇਸੇ ਕਰਕੇ ਅਸੀਂ ਜੁਲਾਈ ਦਾ ਇਹਨੂੰ ਕਹਿ ਦਿੱਤਾ ਵੀ ਜੁਲਾਈ 'ਚ ਕੰਪਲੀਟ ਕਰ ਦੇਣੀ ਹੈ। ਸੋ ਅਸੀਂ ਕਾਫੀ ਐਡਵਾਂਸ ਹੈ। ਸੋ ਮੈਨੂੰ ਲੱਗਦਾ ਆ ਕਿ ਇਹ ਜੇ ਆਪਾਂ ਜਿਹੜਾ ਅੱਜ ਅਸੀਂ ਕਰ ਲਈ ਆ ਮੀਟਿੰਗ, ਇਹ ਸਾਡੀ ਸੰਜੀਦਗੀ ਦਾ ਪ੍ਰਗਟਾਵਾ ਹੀ ਆ ਕਿ ਅਸੀਂ ਇਸ ਨੂੰ ਸੀਜ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਗੰਭੀਰ ਆ। ਹਾਂ, ਜਿਹੜੀਆਂ ਸਾਡੀਆਂ ਲਾਇਬਿਲਿਟੀਜ਼ ਨੇ ਅਸੀਂ ਉਹ ਵੀ ਪੂਰੀਆਂ ਕਰ ਰਹੇ ਹਾਂ, ਚਾਹੇ ਉਹ ਪੋਲੀਟੀਕਲੀ ਨੇ, ਚਾਹੇ ਉਹ ਅਫੀਸਰ ਦੇ ਪੱਧਰ ਦੇ ਉੱਤੇ ਆ। ਜਿਹੜੀਆਂ ਉਹਨਾਂ ਵੱਲ ਨੇ ਉਹਨਾਂ ਤੋਂ ਵੀ ਅਸੀਂ ਅਪੇਖਸ਼ਾ ਕਰਦੇ ਹਾਂ ਵੀ ਉਹ ਹੋਰ ਬੈਟਰ ਕੀਤੀਆਂ ਜਾਣ। ਜੇ ਉਹ 7-8 ਲੱਖ ਮੂਵਮੈਂਟ ਕਰਦੇ ਆ ਤੇ ਇਹਨੂੰ 10 ਤੋਂ 12 ਕੀਤੀ ਜਾਵੇ ਤਾਂ ਜੋ ਇਸ ਸੰਕਟ ਚੋਂ ਪੰਜਾਬ ਨਿਕਲੇ। ਸੋ ਅਸੀਂ ਬੈਟਰ ਕਰਾਂਗੇ, ਸਾਡੀ ਕਮਿਟਮੈਂਟ ਹੈ ਪੰਜਾਬ ਦੇ ਕਿਸਾਨਾਂ ਨਾਲ, ਮਿਲਰਸਾਂ ਨਾਲ, ਆੜ੍ਹਤੀਆਂ ਨਾਲ। ਅਸੀਂ ਸੀਜ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ।
ਮੰਤਰੀ ਸਾਹਿਬ, ਫਸਲ ਮੰਡੀਆਂ 'ਚ ਪਹੁੰਚਦੀ ਸੀ, ਉਹਦੀ ਖਰੀਦ ਨੂੰ ਲੈ ਕੇ ਮੋਇਸਚਰ ਨੂੰ ਲੈ ਕੇ ਇੱਕ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਖਾਸ ਕਰਕੇ ਕਿਸਾਨਾਂ ਨੂੰ ਕਾਟ ਬਹੁਤ ਜ਼ਿਆਦਾ ਕਰਨੀ ਪੈਂਦੀ ਸੀਗੀ।
ਮੰਤਰੀ ਸਾਹਿਬ,
ਉਹਨੂੰ ਕਿੱਦਾਂ ਤੁਸੀਂ ਮੈਨੇਜ ਕਰੋ?
ਕਾਟ ਕੋਈ ਹੈ ਹੀ ਨਹੀਂ, ਕਾਟ ਕੋਈ ਹੈ ਹੀ ਨਹੀਂ।
ਮੋਇਸਚਰ ਨੂੰ ਲੈ ਕੇ ਕਾਫੀ ਸ਼ਿਕਾਇਤਾਂ ਆਈਆਂ ਸੀਗੀਆਂ ਮੋਇਸਚਰ ਦੇ ਨਾਂ ਦੇ ਉੱਤੇ।
ਇੱਕ ਤਾਂ ਇਹ ਕਰਾਂਗੇ ਆਉਣ ਵਾਲੇ ਦਿਨਾਂ 'ਚ ਜਦੋਂ ਸੀਜ਼ਨ ਸ਼ੁਰੂ ਹੋਊਗਾ, ਜਿਹੜੀ ਕੰਬਾਈਨ ਹੈ ਉਹ ਸ਼ਾਮ ਨੂੰ 6 ਵਜੇ ਤੋਂ ਲੈ ਕੇ ਤੇ 10 ਵਜੇ ਦੇ ਦਰਮਿਆਨ ਇਹ ਉਹ ਤੋਂ ਬਾਅਦ ਚੱਲੇ, ਤਾਂ ਜੋ ਜਿਹੜਾ
ਦਿਨ ਦੇ ਵਿੱਚ,
ਦਿਨੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ,
ਦਿਨੇ 10 ਤੋਂ ਲੈ ਕੇ ਸ਼ਾਮ 7 ਵਜੇ ਤੱਕ, ਤਾਂ ਜੋ ਜਿਹੜਾ ਉਹ ਤਰੇਲ ਵਾਲਾ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਆ ਉਹ ਸਮਾਂ ਲੰਘ ਜਾਵੇ ਤੇ ਇੱਕ ਮਤਲਬ ਜਿਹੜੀ ਉਹ ਧੁੱਪ ਦੇ ਅੰਦਰ ਉਹਦੀ ਮਤਲਬ ਕਟਾਈ ਹੋਵੇ। ਸੋ ਸੈਕੰਡ ਇੱਕ ਹੋਰ ਹੈ, ਸੈਕੰਡ ਇਹ ਹੈ ਵੀ ਕਿਉਂਕਿ ਇਸ ਵਾਰ ਮਤਲਬ 5-5 4-4 ਜ਼ਿਲ੍ਹਿਆਂ ਨੂੰ ਸਮਾਂ ਵੰਡ ਕੇ ਦਿੱਤਾ ਗਿਆ ਜੀਰੀ ਲਾਉਣ ਦੇ ਲਈ। ਸੋ ਉਹ ਜਿਹੜਾ ਇੱਕ ਗੈਪ ਹੈ ਜਿਹੜਾ ਵਿੱਚ, ਉਹਨੇ ਵੀ ਸਾਡੀ ਮਦਦ ਕਰਨੀ ਆ ਵੀ ਕਿਉਂਕਿ ਪਹਿਲੋਂ ਨਹੀਂ ਤਾਂ ਇਕੱਠਾ ਲੱਗਦਾ ਸੀਗਾ, ਝੋਨਾ ਆ ਜਾਂਦਾ ਸੀ ਤੇ ਮੋਇਸਚਰ ਦੀ ਉੱਥੇ ਕਰਕੇ ਦਿੱਕਤ ਆਉਂਦੀ ਸੀਗੀ, ਖਾਸ ਕਰਕੇ ਸਾਡਾ ਜਿਹੜਾ ਇਹ ਪਹਾੜੀ ਸਾਡਾ ਏਰੀਆ 4-5 ਜ਼ਿਲ੍ਹੇ। ਸੋ ਬਸ ਅਸੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਚੱਕਾਂਗੇ ਇਕੱਲਾ ਇਕੱਲਾ ਦਾਣਾ, ਕੋਈ ਗੱਲ ਨਹੀਂ, ਪੂਰੀਆਂ ਤਿਆਰੀਆਂ।
ਖੁੱਡੀਆਂ ਸਾਹਿਬ, ਅਮੂਮਨ ਸਬ ਕਮੇਟੀ ਉੱਥੇ ਗਠਿਤ ਹੁੰਦੀ ਹੈ ਜਿੱਥੇ ਸਭ ਤੋਂ ਜ਼ਿਆਦਾ ਪ੍ਰੋਬਲਮਸ ਹੋਣ। ਤੁਸੀਂ ਕੀ ਮੰਨ ਰਹੇ ਹੋ ਐਜ਼ ਏ ਚੇਅਰਮੈਨ ਕਿ ਫੂਡ ਐਂਡ ਸਿਵਲ ਸਪਲਾਈ 'ਚ ਮਲਟੀਪਲ ਪ੍ਰੋਬਲਮਸ ਹੈਗੀਆਂ ਕਿ ਤੁਹਾਨੂੰ ਸਬ ਕਮੇਟੀ ਬਣਾਉਣੀ ਪਈ, ਚਾਰ ਚਾਰ ਕੈਬਨਿਟ ਮੰਤਰੀ ਸ਼ਾਮਲ ਕਰਨੇ ਪਏ, ਕੀ ਮਲਟੀਪਲ ਪ੍ਰੋਬਲਮਸ ਹੈਗੀਆਂ ਉੱਥੇ?
ਇਸ ਲਈ
ਜਦੋਂ ਕਿ ਅਸੀਂ ਦਾਅਵਾ ਕਰਦੇ ਆ ਰਹੇ ਹਾਂ ਕਿ ਵੀ ਸਾਡੀ ਸਰਕਾਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਪ੍ਰੋਕਿਉਰਮੈਂਟ ਟਾਈਮ ਤੇ ਹੋ ਰਹੀ ਹੈ, ਚੁਕਾਈ ਟਾਈਮ ਤੇ ਹੋ ਰਹੀ ਹੈ, ਪੈਸਾ ਟਾਈਮ ਤੇ ਹੈ। ਅਗਰ ਮਲਟੀਪਲ ਪ੍ਰੋਬਲਮ ਨਹੀਂ ਸੀਗੀਆਂ ਤਾਂ ਸਬ ਕਮੇਟੀ ਕਿਉਂ ਗਠਿਤ ਹੋਈ?
ਇਸ ਸਬ ਕਮੇਟੀ ਤੇ ਤੁਹਾਨੂੰ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀ, ਆਪ ਹੀ ਦੀ ਕਰੀ ਹੈ। ਇਹ ਤੁਹਾਡਾ ਜੇ ਅਸੀਂ ਕਹੀਏ ਤੁਸੀਂ ਅਖਬਾਰ 'ਚ ਆ ਕੋਈ ਲਿਖਤਾ ਕਰਦਾ ਤਾਂ ਤੁਹਾਡਾ ਆਪਣੀ ਮਰਜ਼ੀ ਹੈ। ਅਸੀਂ ਕਮੇਟੀ ਬਣਾਈ ਹੈ ਇੱਕ ਦੂਸਰੇ ਨਾਲ ਸਹਿਯੋਗ ਕਰਨ ਲਈ ਹੈ। ਖੇਤੀਬਾੜੀ ਮਹਿਕਮਾ ਮੇਰਾ ਤੋਂ ਮੇਰਾ ਵੀ ਪਹਿਲਾ ਫਰਜ਼ ਹੈ, ਸਾਡੀ ਮਾਰਕੀਟ ਕਮੇਟੀਆਂ ਇਹਦੇ ਨਾਲ ਜੁੜੀਆਂ ਹੋਈਆਂ, ਉਹਦੇ ਪ੍ਰਬੰਧ ਅਸੀਂ ਵੀ ਕਰਨੇ ਹੁੰਦੇ ਆ। ਇੱਕ ਦੂਸਰੇ ਨਾਲ ਰਲ ਮਿਲ ਕੇ ਰਵਾਂਗੇ, ਤਾਲਮੇਲ ਬਣਿਆ ਰਹੂਗਾ, ਕੋਈ ਮਾੜੀ ਗੱਲ ਤਾਂ ਨਹੀਂ ਇਹਦੇ।
ਖੁੱਡੀਆਂ ਸਾਹਿਬ,
ਮਾੜੀ ਗੱਲ ਨਹੀਂ ਹੈ ਖੁੱਡੀਆਂ ਸਾਹਿਬ, ਜ਼ਰੂਰਤ ਕਿਉਂ ਪਈ, ਸਵਾਲ।
ਜ਼ਰੂਰਤ
ਪਹਿਲਾਂ ਤੁਹਾਡਾ ਆਪਸ ਵਿੱਚ ਤਾਲਮੇਲ ਤਾਂ ਪਹਿਲਾਂ
ਰੋਜ਼ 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 ਨਵੀਆਂ ਜੋ ਮਤਲਬ ਜਿਹੜੀ ਪ੍ਰੋਬਲਮ ਆਉਂਦੀ ਹੈ, ਸੈਂਟਰ ਗਵਰਨਮੈਂਟ ਵੱਲੋਂ ਬਹੁਤ ਸਾਰੀਆਂ ਆਉਂਦੀਆਂ, ਉਸ ਤੇ ਉਹਨੂੰ ਰਲ ਮਿਲ ਕੇ ਅਸੀਂ ਫੇਸ
ਜਿੰਨੇ ਸਿਰ ਇਕੱਠੇ ਜੁੜ ਕੇ ਬੈਠਣਗੇ
ਕੋਈ ਮਾੜੀ ਗੱਲ ਨਹੀਂ। ਸਾਡੀ ਸਰਕਾਰ, ਸਾਡੀ ਪਾਰਟੀ, ਸਾਡੇ ਮਿਨਿਸਟਰ ਉਹ ਕਿਤੋਂ ਬਾਹਰੋਂ ਤਾਂ ਲਿਆਂਦੇ ਨਹੀਂ।
ਕਿਸਾਨਾਂ ਲਈ ਕੰਮ ਕਰਾਂਗੇ ਯਾਰ, ਕਿਸਾਨ ਹੈ ਤੇ ਪੰਜਾਬ।
ਇੱਕ ਹੋਰ ਹੈ ਵੈਸੇ, ਇਹ ਗੱਲ ਦੇ ਸਵਾਲ ਕਿਉਂ ਉੱਠ ਗਿਆ ਇਹ? ਨਹੀਂ, ਇੱਕ ਮਿੰਟ ਜੀ।
ਹੈ ਜੀ।
ਇੱਕ ਮਿੰਟ, ਇਹ ਸਵਾਲ ਕਿਉਂ
ਹੈਗੀ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਲੈਣਗੇ। ਮੇਰੀ ਵੀ ਜ਼ਿੰਮੇਵਾਰੀ, ਇਹਨਾਂ ਦੀ ਜ਼ਿੰਮੇਵਾਰੀ ਹੈ। ਇਹ ਸਾਡੇ ਮਿੱਤਰ ਪਿਆਰੇ, ਇਹਨਾਂ ਦੀ ਵੀ ਟਰਾਂਸਪੋਰਟ।
ਜੁਆਇੰਟ ਕੰਮ ਹੈ। ਸਵਾਲ ਇਹ ਕਿਉਂ ਉੱਠਿਆ ਸਵਾਲ? ਦੇਖੋ, ਸਰਕਾਰ ਦੀ ਗੰਭੀਰਤਾ ਕਿੱਡੀ ਵੱਡੀ ਹੈ।
ਜੇ ਅਸੀਂ ਕਰਿਆ ਤਾਂ ਕੋਈ ਮਾੜਾ ਤਾਂ ਨਹੀਂ ਕਰਿਆ।
ਅਸੀਂ ਪਿਛਲੇ ਸਾਲ ਦੇ ਕੰਪੈਰੀਟਿਵਲੀ ਕਿੰਨੀ ਅੱਗੇ ਆ ਗਏ ਹਾਂ। ਪਿਛਲੇ ਸਾਲ ਜਦੋਂ ਨਵੀਂ, ਇੱਕ ਮਿੰਟ, ਜਦੋਂ ਨਵੀਂ ਪੈਡੀ ਆ ਗਈ ਥੀ ਸਤੰਬਰ ਲਾਸਟ ਦੇ ਵਿੱਚ, ਅਕਤੂਬਰ ਦੇ ਫਸਟ ਵੀਕ ਦੇ ਵਿੱਚ, ਉਦੋਂ ਪੰਜਾਬ ਦੀ ਮਿਲਿੰਗ ਕੰਪਲੀਟ ਨਹੀਂ ਹੋਈ ਸੀ। ਪਰ ਨਾਓ ਅਸੀਂ ਅਪ ਟੂ 31 ਜੁਲਾਈ ਸਾਰੀ ਮਿਲਿੰਗ ਹੈ ਜਿਹੜੀ ਕੰਪਲੀਟ ਹੋ ਜਾਣੀ ਹੈ। ਤੇ ਇਹ ਸਰਕਾਰ ਦੀ ਸੀਰੀਅਸਨੈਸ ਦੇਖੋ ਕਿ ਅਸੀਂ ਕਿੰਨੇ ਗੰਭੀਰ ਹਾਂ ਇਸ ਲਈ ਕਿ ਜਿਹੜੇ ਵੀ ਇਸ ਦੇ ਨਾਲ ਸੰਬੰਧਿਤ ਸਾਰੇ ਮਹਿਕਮੇ ਨੇ, ਬੇਸ਼ੱਕ ਜੁਆਇੰਟ ਲਾਇਬਿਲਿਟੀ ਸਾਰੀ ਹੈ, ਪਰ ਫਿਰ ਵੀ ਜੋ ਇਸ ਦੇ ਨਾਲ ਸੰਬੰਧਿਤ ਸਾਰਿਆਂ ਨੇ ਬੈਠ ਕੇ, ਇੱਕ ਮਿੰਟ, ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਹੈ ਤਾਂ ਕਿ ਕਿਸੇ ਵੀ ਪਾਰਟਸ ਦੇ ਉੱਤੇ ਜਦੋਂ ਵੀ ਕੋਈ ਲੋੜ ਹੈ ਤਾਂ ਸਾਰੇ ਇਕੱਠੇ ਹੋ ਜਾਣ। ਇੱਕ ਸੈਕਿੰਡ, ਇੱਕ ਇੱਕ ਸੈਕਿੰਡ, ਇੱਕ ਸੈਕਿੰਡ।
ਜਿੱਥੇ ਸਭ ਕੁਝ ਉੱਥੇ ਜੁਆਇੰਟ ਕਮੇਟੀ ਬਣਾਉਣ ਦੀ ਕਿਉਂ ਲੋੜ ਪਈ?
ਇੱਕ ਸੈਕਿੰਡ, ਇੱਕ ਆ ਤਾਂ ਜਾਣ ਦਿਓ, ਆ ਤਾਂ ਜਾਣ ਦਿਓ ਗੱਲ, ਆ ਤਾਂ ਜਾਣ ਦਿਓ ਗੱਲ। ਜਦੋਂ ਇਹ ਬਣਾਈ ਹੈ ਕਮੇਟੀ ਤਾਂ ਅਸੀਂ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਹਾਂ, ਸਾਰੀ ਕੈਬਨਿਟ ਇਕੱਠੇ ਹੋ ਕੇ ਫੈਸਲੇ ਲੈਂਦੀ ਹੈ, ਤਾਂ ਇਸ ਕਮੇਟੀ ਦੀ ਕੀ ਗੱਲ ਹੋ ਗਈ? ਕਮੇਟੀ ਬਹੁਤ ਵਧੀਆ ਬਣੀ ਹੈ। ਕਮੇਟੀ ਬਣੀ ਹੈ, ਅਸੀਂ ਸੈਂਟਰ ਗਵਰਨਮੈਂਟ ਦੇ ਨਾਲ, ਇੱਕ ਬੰਦਾ ਇੱਕ ਵਿਚਾਰ ਕਰਦਾ, ਦੋ ਬੰਦੇ ਦੋ ਵਿਚਾਰ ਕਰਦੇ ਨੇ, ਸਾਰੇ ਵਿਚਾਰ ਕਰਦੇ ਨੇ, ਤੇ ਸੈਂਟਰ ਗਵਰਨਮੈਂਟ ਦੇ ਨਾਲ ਜਿਹੜੇ ਮਾਮਲੇ ਟੇਕ ਅਪ ਕਰਨ ਵਾਲੀ ਗੱਲ ਹੈ, ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਸਾਡੇ ਮੰਤਰੀ ਸਾਹਿਬ ਕਰ ਰਹੇ ਨੇ। ਤੇ ਪੰਜਾਬ ਉਹ ਪੰਜਾਬ ਹੈ ਜਿਹਨੇ ਪੂਰੇ ਦੇਸ਼ ਦਾ ਪੇਟ ਭਰਿਆ। ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਉਹ ਅਨਾਜ ਦੀ ਕਮੀ ਪੰਜਾਬ ਨੇ ਪੂਰੀ ਕੀਤੀ। ਹੁਣ ਸੈਂਟਰ ਗਵਰਨਮੈਂਟ ਦੀ ਜਿੱਥੇ ਤੱਕ ਜ਼ਿੰਮੇਵਾਰੀ ਬਣਦੀ ਹੈ, ਅਸੀਂ ਬੇਨਤੀ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਰਾਹੀਂ, ਇੱਕ ਮਿੰਟ ਜੀ, ਕਿ ਜੋ 10 ਲੱਖ ਮੀਟ੍ਰਿਕ ਟਨ ਹਰ ਮਹੀਨੇ ਇੱਥੋਂ ਮੂਵਮੈਂਟ ਹੋਣੀ ਚਾਹੀਦੀ ਆ, ਉਹ ਮੂਵਮੈਂਟ ਵੀ ਹੋਵੇ। ਉਹ ਮੂਵਮੈਂਟ ਦੀ ਗੱਲ ਅਸੀਂ ਕਰਾਂਗੇ। ਸੋ ਅਸੀਂ ਸਾਰੀਆਂ ਗੱਲਾਂ ਤਾਂ ਕਿ ਵਪਾਰੀ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਰਾਈਸ ਮਿਲਰ ਨੂੰ, ਕਿਸੇ ਆੜ੍ਹਤੀਏ ਨੂੰ, ਕਿਸੇ ਵਰਗ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਤੇ ਇਸ ਦੇ ਲਈ ਅਸੀਂ ਇਸ ਕਮੇਟੀ ਨੂੰ ਬਣਾ ਕੇ ਤਾਂ ਕਿ ਸਾਰਾ ਸਮੂਥਲੀ ਬਹੁਤ ਵਧੀਆ ਢੰਗ ਦੇ ਨਾਲ ਪਹਿਲਾਂ ਵੀ ਚੱਲ ਰਿਹਾ ਹੈ ਤੇ ਹੋਰ ਵਧੀਆ ਢੰਗ ਨਾਲ ਚੱਲੇ।
ਸਰ, ਅਸੀਂ ਉਹੀ ਪੁੱਛ ਰਹੇ ਕੀ ਪਹਿਲੇ ਪ੍ਰੋਬਲਮ ਸੀਗੀਆਂ?
ਪ੍ਰੋਬਲਮ
ਜੇ ਪ੍ਰੋਬਲਮ ਸੀਗੀਆਂ ਤਾਂ ਥੋੜੀ ਪ੍ਰੋਬਲਮ ਡਿਫਾਈਨ ਕਰ ਦਿਓ, ਕਿਹੜੀ ਕਿਹੜੀ ਪ੍ਰੋਬਲਮ ਸੀ ਜਿਹਨੂੰ ਇਹ ਸਬ ਕਮੇਟੀ ਰਿਜ਼ੋਲਵ ਕਰੂਗੀ। ਕਿਉਂਕਿ ਤੁਸੀਂ ਕਹਿੰਦੇ ਆ ਰਹੇ ਹੋ ਕਿ ਕੋਈ ਪ੍ਰੋਬਲਮ ਨਹੀਂ ਹੈ। ਅਗਰ ਪ੍ਰੋਬਲਮ ਨਹੀਂ ਹੈ ਤਾਂ ਕਮੇਟੀ ਕਿਉਂ ਬਣੀ? ਅਗਰ ਕਮੇਟੀ ਬਣੀ ਹੈ ਤਾਂ ਕਿਹੜੀ ਪ੍ਰੋਬਲਮਸ ਨੇ?
ਪ੍ਰੋਬਲਮ ਪਹਿਲਾਂ ਜੋ ਵੀ ਥੀਆਂ, ਜੇ up to centre government problem ਕਿਤੇ ਥੀ, ਤਾਂ ਅਸੀਂ ਉਹਨੂੰ ਰਿਜ਼ੋਲਵ ਕੀਤਾ ਹੈ ਔਰ ਸੈਂਟਰ ਗਵਰਨਮੈਂਟ ਨੇ ਸਹਿਯੋਗ ਕੀਤਾ ਹੈ। ਅਸੀਂ ਅੱਗੇ ਵੀ ਸਹਿਯੋਗ ਦੀ ਮੰਗ ਕਰਦੇ ਹਾਂ। ਸੋ ਦੇਖੋ, ਇਹ ਗੱਲ ਮੈਂ ਸਮਝਦਾ ਮੁੱਦਾ ਇਹ ਗੱਲ ਹੀ ਨਹੀਂ ਚੱਕਣ ਵਾਲੀ ਬਣਦੀ ਕਿ ਸਬ ਕਮੇਟੀ ਕਿਉਂ ਬਣੀ ਹੈ, ਕੀ ਬਣੀ ਹੈ। ਚੰਗੀ ਗੱਲ ਹੈ, ਜੇ ਕੋਈ ਕੰਮ ਪੰਜਾਬ ਦੇ ਭਲੇ ਦੇ ਲਈ ਗੱਲ ਹੋ ਰਹੀ ਹੈ ਤਾਂ ਚੰਗੀ ਗੱਲ ਹੈ।
ਮੰਤਰੀ ਸਾਹਿਬ,
ਕਟਾਰੂਚੱਕ ਸਾਹਿਬ, ਇੱਕ ਸਵਾਲ ਹੈ। ਪਿਛਲੇ ਸੀਜ਼ਨ ਦੇ ਵਿੱਚ ਇੱਕ ਬੜੀ ਵੱਡੀ ਗੱਲ
बड़ा मुद्दा बना था मॉइस्चर और वेट को लेकर, उसको लेकर भी किसान काफी परेशान थे, आढ़तिए परेशान थे, उसको लेकर इस बार क्या कर रहे हो? कई सारे सैंपल्स जो है वो भी फेल हुए थे।
कुछ
देखो,
सैंपल्स के लिए क्या कर
मॉइस्चर की बात ये है कि मॉइस्चर जैसे ड्राइज है, जो राइस मिलर्स को पहले 2% ड्राई देते थे सेंट्रल गवर्नमेंट, लेकिन उसके बाद उन्होंने 1% ਕਰਤੀ, ਹੁਣ ਲਾਸਟ ਈਅਰ ਅੱਧਾ ਪਰਸੈਂਟ ਕਰਤੀ। ਅਸੀਂ ਉਹ ਵੀ ਸੈਂਟਰ ਗਵਰਨਮੈਂਟ ਨੂੰ ਬੇਨਤੀ ਕਰਾਂਗੇ ਕਿ ਅੱਧਾ ਪਰਸੈਂਟ ਜਿਹੜੀ ਡਰਾਈ ਹੈ ਉਹ ਨਹੀਂ ਸਹੀ, 1% ਡਰਾਈ ਹੈ ਉਹ ਵੀ ਚੱਲੇ। ਮੋਇਸਚਰ ਦੀ ਪ੍ਰੋਬਲਮ ਪਿੱਛੇ ਉਹ ਵੀ ਸਾਰੇ ਹੱਲ ਕੀਤੇ ਜਾ ਰਹੇ ਨੇ। ਔਰ ਮੋਇਸਚਰ ਇਸ ਦਫਾ ਮੋਇਸਚਰ ਦੀ ਕੋਈ ਬਾਹਲੀ ਪ੍ਰੋਬਲਮ ਨਹੀਂ ਆਈ, ਲਾਸਟ ਈਅਰ ਆਈ ਥੀ, ਇਸ ਦਫਾ ਕੋਈ ਪ੍ਰੋਬਲਮ ਨਹੀਂ ਆਈ ਕਿਉਂਕਿ ਸਰਕਾਰ ਨੇ ਸਾਰੇ ਪ੍ਰਬੰਧ ਕੀਤੇ, ਅਵੇਅਰਨੈਸ ਕੀਤੀ, ਲੋਕਾਂ ਨੂੰ ਜਾਗਰੂਕ ਕੀਤਾ, ਕਿਸਾਨਾਂ ਨੂੰ ਕਿਹਾ, ਬੇਨਤੀਆਂ ਕੀਤੀਆਂ ਤੇ ਕਿਸਾਨ ਸਹੀ ਲੈ ਕੇ ਆਏ ਪੈਡੀ। ਸੋ ਇਸ ਕਰਕੇ ਮੋਇਸਚਰ ਦੀ ਪ੍ਰੋਬਲਮ ਵੀ ਜਿਸ ਤਰ੍ਹਾਂ ਪਹਿਲਾਂ ਦੱਸਿਆ ਹੈ ਕਿ ਕੰਬਾਈਨਾਂ ਦੀ ਗੱਲ ਹੈ, ਉਹ ਕੰਬਾਈਨਾਂ ਦਾ ਟਾਈਮ ਫਿਕਸ ਕਰਾਂਗੇ ਕਿਉਂਕਿ ਕੰਬਾਈਨ ਜੇ ਦਿਨ ਦੇ ਸਮੇਂ ਚੱਲਦੀ ਹੈ, ਸਵੇਰੇ 6 ਵਜੇ ਤੋਂ 10 ਵਜੇ ਤੋਂ ਸ਼ਾਮ ਨੂੰ 6 ਵਜੇ ਤੱਕ ਚੱਲਦੀ ਹੈ ਤਾਂ ਮੋਇਸਚਰ ਦੀ ਕੋਈ ਪ੍ਰੋਬਲਮ ਨਹੀਂ ਆਣੀ।
ਮੰਤਰੀ ਸਾਹਿਬ,
ਅੱਛਾ, ਮੰਤਰੀ ਸਾਹਿਬ, ਇੱਕ ਸਵਾਲ ਹੈ। ਪਿਛਲੇ ਵਾਰ ਸੀਜ਼ਨ ਦੇ ਵਿੱਚ ਇੱਕ ਸਵਾਲ ਬੜੇ ਵੱਡੇ ਪੱਧਰ ਤੇ ਉੱਠਿਆ ਜਦੋਂ ਖਰੀਦ ਹੋਈ ਸੀ ਪਿਛਲੇ ਵਾਰ, ਇੱਕ ਮਿੰਟ ਸਰ, ਜਦੋਂ ਖਰੀਦ ਹੋਈ ਸੀ ਪਿਛਲੇ ਵਾਰ ਤੇ ਇੱਕ ਵਿਰੋਧੀਆਂ ਵੱਲੋਂ ਵੀ ਇਲਜ਼ਾਮ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਸਭ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਕਰੀਬ ਕਰੀਬ 5-6 ਹਜ਼ਾਰ ਕਰੋੜ ਰੁਪਏ ਦਾ ਸਕੈਮ ਹੋਇਆ, ਕੱਟ ਲੱਗੇ ਆ ਬਹੁਤ ਵੱਡੇ ਪੱਧਰ ਦੇ ਉੱਤੇ।
ਤੇ ਬੈਨ ਆ ਗਿਆ ਪੰਜਾਬ ਸਰਕਾਰ ਵੱਲੋਂ, ਸਿਫਾਰਸ਼ਾਂ ਨਹੀਂ ਕਰਦੇ।
ਕਿਸਾਨਾਂ ਨੇ ਜਦੋਂ ਫਸਲ ਲਿਜਾਣੀ ਸੀ ਉਦੋਂ ਡਰ ਬਹੁਤ ਬਣ ਗਿਆ ਸੀ ਕਿਸਾਨਾਂ ਦੇ ਵਿੱਚ, ਸਾਡੀ ਫਸਲ ਚੱਕੀ ਜਾਏਗੀ ਕਿ ਨਹੀਂ ਚੱਕੀ ਜਾਏਗੀ। ਉਹਦੇ ਤੇ ਤੁਸੀਂ ਕਿਹਾ ਸੀ ਅਸੀਂ ਜਾਂਚ ਕਰਾਵਾਂਗੇ, ਕੋਈ ਉਹ ਜਾਂਚ ਹੋਈ ਸੀ? ਜੇ ਹੋਈ ਸੀ ਤਾਂ ਉਹਦਾ ਸਟੇਟਸ ਕੀ ਹੈਗਾ ਇਸ ਟਾਈਮ ਤੇ?
ਇਸ ਤਰ੍ਹਾਂ ਜੀ, ਇਸ ਤਰ੍ਹਾਂ ਇੱਕ ਕੇਸ ਦੱਸ ਦਿਓ ਤੁਸੀਂ, ਇੱਕ ਕੇਸ ਪੂਰੇ ਪੰਜਾਬ ਦੇ ਵਿੱਚ 5-6 ਹਜ਼ਾਰ ਕਰੋੜ ਦੀ ਗੱਲ ਜਿਹੜੀ ਰੌਲਾ ਪਾਉਂਦੇ ਆ।
ਕੋਈ ਸਕੈਮ ਨਹੀਂ ਹੋਇਆ ਸੀ।
ਉਹ ਤਾਂ ਮੈਨੂੰ ਇਹ ਦੱਸ ਦਿਓ, ਇੱਕ ਮਿੰਟ, ਕਿਸੇ ਕਿਸਾਨ ਨੇ ਕਿਤੇ ਸ਼ਿਕਾਇਤ ਕੀਤੀ ਹੋਵੇ, ਕਿਸੇ ਕਿਸਾਨ ਨੇ ਕਿਹਾ ਹੋਵੇ ਮੇਰੀ ਜਿਹੜੀ ਫਸਲ ਹੈ ਘੱਟ ਰੇਟ ਤੇ ਵਿਕੀ ਹੈ, ਕਿਤੇ ਕੋਈ ਗੱਲ ਹੋਈ ਹੋਵੇ?
40,000 ਕਰੋੜ ਚੋਂ 5,000
ਇਹ 5-6 ਹਜ਼ਾਰ ਹੈ ਜੀ।
ਪ੍ਰੈਸ ਕਾਨਫਰੰਸ ਹੋਈ ਹੈ।
ਪ੍ਰੈਸ ਕਾਨਫਰੰਸ ਅਲੱਗ ਚੀਜ਼ ਹੈ।
ਉਹ ਤਾਂ ਕਰ ਲੈਂਦੇ ਆ। ਵੈਸੇ ਕੋਈ ਦਰਖਾਸਤ ਕਿਉਂ ਨਹੀਂ ਦਿੰਦੇ?
ਪ੍ਰੈਸ ਕਾਨਫਰੰਸ ਅਲੱਗ ਚੀਜ਼ ਹੈ। ਕਿਤੇ ਇਨ ਰਾਈਟਿੰਗ ਨਹੀਂ, ਮੈਨੂੰ ਇਹ ਦੱਸੋ।
ਅਰਜ਼ੀ ਕਿਉਂ?
ਕੋਈ ਤੁਹਾਡੇ ਤੋਂ ਪੁੱਛ ਰਿਹਾ ਕਿ ਸ਼ਿਕਾਇਤਾਂ ਆਈਆਂ ਸੀ ਕਿ ਨਹੀਂ?
ਨਹੀਂ।
ਇੱਕ ਵੀ ਸ਼ਿਕਾਇਤ ਨਹੀਂ।
ਇਦਾਂ ਜੀ, ਕੇਂਦਰ ਗਵਰਨਮੈਂਟ 17% ਮੋਇਸਚਰ ਵਾਲਾ ਝੋਨਾ ਲੈਂਦੀ ਆ, ਇਹ ਕੇਂਦਰ ਦੀਆਂ ਐਫਸੀਆਈ ਦੀਆਂ ਹਦਾਇਤਾਂ ਆ। ਹੁਣ ਜਦੋਂ ਪਿਛਲੇ ਸਾਲ ਕਿਸੇ ਦਾ 30% ਮੋਇਸਚਰ, ਕਿਸੇ ਦਾ 32%, ਉਹ ਆੜ੍ਹਤੀਏ ਦੀ, ਸ਼ੈਲਰ ਵਾਲੇ ਦੀ ਤੇ ਕਿਸਾਨ ਦੀ ਆਪਸੀ ਕੋਈ ਭਾਈਚਾਰਕ ਸਾਂਝ ਆ। ਜੇ ਕਿਸੇ ਨੇ ਜ਼ਿਆਦਾ ਗਿੱਲਾ ਵੱਢ ਕੇ ਲਿਆਂਦਾ, ਉਹਦੇ 'ਚ ਉਹ ਕਿਸਾਨ ਦੀ ਜ਼ਿੰਮੇਵਾਰੀ ਹੈ। ਉਹਦੇ 'ਚ ਕੋਈ ਸਕੈਮ ਨਹੀਂ ਹੋਇਆ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ।
ਪਰ ਸ਼ਿਕਾਇਤ ਕੋਈ ਨਹੀਂ। ਇੱਕ ਸ਼ਿਕਾਇਤ ਨਹੀਂ ਪੂਰੇ ਪੰਜਾਬ ਦੇ ਵਿੱਚ। ਹੁਣ ਸਕੈਮ ਦੀ ਗੱਲ ਕਿੱਥੋਂ ਆ ਗਈ 4-5 ਹਜ਼ਾਰ ਕਰੋੜ ਦੀ?
ਜਿਹੜਾ ਹੈਗਾ ਪ੍ਰਮਾਣਿਤ ਨਹੀਂ ਹੈਗਾ।
ਸਕੈਮਾਂ ਵਾਲੀਆਂ ਸੁਣੋ, ਸਕੈਮਾਂ ਵਾਲੀਆਂ ਸਰਕਾਰਾਂ ਚਲੇ ਗਈਆਂ, ਇਹੀ ਫੂਡ ਸਪਲਾਈ ਆ, ਤੁਸੀਂ ਕਵਰ ਕਰਦੇ ਹੁੰਦੇ ਸੀਗੇ।
ਉਹਦੀ ਸਿਫਾਰਿਸ਼ ਨਹੀਂ ਕਰ ਰਹੀ ਯੂਨੀਵਰਸਿਟੀ।
ਚਲੋ ਹੁਣ ਆਪਾਂ
ਸੋ ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਹੈਗਾ। ਅਸੀਂ ਤਾਂ ਸਾਫ਼ ਨੀਅਤ ਦੇ ਨਾਲ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਅੰਦਰ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਪੰਜਾਬ ਦੇ ਲੋਕਾਂ ਦਾ ਭਲਾ ਕਰਨ ਲਈ ਲੱਗੇ ਹਾਂ ਔਰ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਬਸ ਅੰਤ 'ਚ ਮੈਂ ਇਹ ਅਪੀਲ ਕਰਦਾ, ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਰਹੇ, ਮਿਲਰਸ ਆੜ੍ਹਤੀ ਚੜ੍ਹਦੀ ਕਲਾ 'ਚ ਰਹਿਣ, ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੇ ਲਈ ਜੋ ਵੀ ਸਾਨੂੰ ਕਰਨਾ ਪਿਆ ਉਹ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਅਸੀਂ ਕੇਂਦਰ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਉਹ ਸਾਡੀ ਪ੍ਰੋਪਰ ਸਾਡੀ
ਪੂਸਾ ਝੋਨਾ ਲੱਗ ਰਿਹਾ ਜੀ, ਪੂਸਾ ਝੋਨੇ ਬਾਰੇ ਜਿਹੜਾ ਹੈਗਾ ਕਲੀਅਰ ਨਹੀਂ ਕੀਤਾ ਵੀ, ਕਿਉਂਕਿ ਸਰਕਾਰ ਨੇ ਉਹ ਬੈਨ ਕੀਤਾ ਹੋਇਆ ਪੀਯੂ ਉਹਦੀ ਨਹੀਂ ਸਿਫਾਰਸ਼ ਕਰਦੇ ਜਿਹੜੀ ਹੈਗੀ ਹੈ। ਤੇ ਉਹਦੇ ਵਿੱਚ ਜਿਹੜਾ ਹੈਗਾ ਕੀ ਸਰਕਾਰ ਕਰ ਰਹੀ ਹੈ?
ਉਹ ਜਦੋਂ ਪੂਸਾ ਬੈਨ ਕੀਤਾ, ਜਦੋਂ ਮਾਰਕੀਟ ਦੇ ਵਿੱਚ ਆਏਗਾ ਪਤਾ ਲੱਗ ਜਾਏਗਾ। ਕੋਈ ਉਹਦੇ ਚੋਂ ਦਿੱਕਤ ਨਹੀਂ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਸਾਰਾ।
ਜਿੱਥੇ ਖਾਰਾ ਪਾਣੀ ਹੈ, ਉੱਥੇ ਚੰਗੀਆਂ ਕਿਸਮਾਂ ਨਹੀਂ ਹੁੰਦੀਆਂ ਜਿਹੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ, ਤਾਂ ਉੱਥੇ ਹਾਈਬ੍ਰਿਡ ਬੀਜ ਲੈਂਦੇ ਨੇ ਬਹੁਤ ਸਾਰੇ ਕਿਸਾਨ। ਤਾਂ ਉਹਦੇ ਸੋਲੂਸ਼ਨ ਦੇ ਲਈ ਕੀ ਹੈ? ਕਿਉਂਕਿ ਜਦੋਂ ਮਾਰਕੀਟ ਦੇ ਵਿੱਚ ਹਾਈਬ੍ਰਿਡ ਆਉਂਦਾ ਤਾਂ
ਇਸ ਤੇ ਜੋ ਆਥੋਰਾਈਜ਼ ਬੀਜ ਉਹੀ ਚੱਕਾਂਗੇ।
ਜਦੋਂ ਆਓਗੇ ਦੇਖੋਗੇ ਵੈਸੇ।
ਤੁਸੀਂ ਸੈਲਰ ਮਾਲ ਉਹਨੂੰ ਆੜ੍ਹਤੀ ਹੋ।
ਜਦੋਂ ਆਊ ਉਦੋਂ ਪਤਾ ਲੱਗੂ ਨਾ ਕਿਹੜੀ ਆਏਗੀ।
ਦੇਖੋ, ਗੱਲ ਇਹ ਹੈ, ਐਕ ਤੇ ਇਸ ਸਾਲ ਸੁਣੋ, ਇਸ ਸਾਲ ਲੋਕਾਂ ਨੇ, ਕਿਸਾਨਾਂ ਨੇ ਬਹੁਤ
ਜਿੱਥੇ ਖਾਰਾ ਪਾਣੀ ਲਾਉਣਾ ਹੀ ਨਹੀਂ ਜ਼ਮੀਨਾਂ ਨੂੰ, ਮਾੜਾ ਕਿਉਂ ਕਰੀਏ ਆਪਾਂ?
ਇੱਕ ਜਿਹੜਾ ਕੋਈ ਚੰਗਾ ਕੰਮ ਹੋਵੇ, ਪ੍ਰੈਸ ਵਾਲੇ ਭਰਾ ਤੁਸੀਂ ਕਵਰੇਜ 22 ਤੋਂ ਪਹਿਲਾਂ ਝੋਨਾ 13 ਜਨਵਰੀ ਤੱਕ ਰੁਲਦਾ ਹੁੰਦਾ ਸੀ, ਚੱਕੇ ਲੱਗੇ ਹੁੰਦੇ ਸੀ ਮੰਡੀਆਂ 'ਚ।
ਬੜੇ ਚੰਗੇ ਢੰਗ ਨਾਲ ਵਧੀਆ ਕਰੋ।
ਆਪਣੀ ਸਰਕਾਰ ਤੇ 1 ਅਕਤੂਬਰ ਨੂੰ ਪਰਚੇਸ ਸ਼ੁਰੂ ਹੁੰਦੀ ਆ, ਨਾਲੋਂ ਨਾਲ ਝੋਨਾ ਚੁੱਕਿਆ ਗਿਆ। ਮੁੱਖ ਮੰਤਰੀ ਸਾਹਿਬ ਦੀ ਇਹ ਵੀ ਸ਼ਲਾਘਾ ਕਰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾਲ ਹੀ ਪਰਚੇਸ, ਨਾਲ ਹੀ ਝੋਨਾ ਚੁੱਕਿਆ ਜਾਂਦਾ ਰਿਹਾ।
Thank you ਜੀ, thank you, ਧੰਨਵਾਦ।